Sahit De Rang ਪ੍ਰੋਗਰਾਮ ਵਿੱਚ ਤੁਹਾਡਾ ਅੱਜ ਫਿਰ ਸਵਾਗਤ ਹੈ। ਅੱਜ ਅਸੀਂ ਸਾਹਿਬ ਕੇ ਗੁਣ ਲੜੀ ਅਧੀਨ ਚੱਲ ਰਹੇ ਮੂਲ ਮੰਤਰ ਦੇ ਵਿਖਿਆਨ ਵਿੱਚੋਂ ਅਜੂਨੀ ਸੈਭੰ ਗੁਰ ਪ੍ਰਸਾਦ ਦਾ ਵਿਖਿਆਨ ਕਰ ਰਹੇ ਹਾਂ। ਇਸ ਵਿਖਿਆਨ ਨੂੰ ਅਸੀਂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਪ੍ਰਗਟ ਹੋਏ ਪ੍ਰਵਚਨ ਦੇ ਨਾਲ ਸ਼ੁਰੂ ਕਰਦੇ ਹਾਂ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਅਜੂਨੀ ਦਾ ਅਰਥ ਜੋ ਕਿਸੇ ਸੰਸਾਰੀ ਜੂਨ ਵਿੱਚ ਨਹੀਂ ਆਉਂਦਾ, ਮਾਤਾ ਦੇ ਗਰਭ ਨੂੰ ਧਾਰਨ ਨਹੀਂ ਕਰਦਾ,
ਹਾਂ ਭਾਈ। ਹਾਂ। ਚਲੋ ਬਾਈ।
ਜਨਮ ਤੇ ਮਰਨ ਵਿੱਚ ਨਹੀਂ ਆਉਂਦਾ, ਉਹ ਅਜੂਨੀ ਹੈ।
ਓਕੇ।
ਸੈਭੰ ਦਾ ਅਰਥ ਸਵੈ ਪ੍ਰਕਾਸ਼ ਹੈ, ਜੋ ਆਪਣੇ ਆਪ ਸਵੈ ਪ੍ਰਕਾਸ਼ ਹੋਇਆ ਉਹ ਪਰਮਾਤਮਾ ਕਰਤਾ ਪੁਰਖ ਹੈ, ਕਿਉਂਕਿ ਉਸਨੇ ਇਸ ਸੰਸਾਰ ਵਿੱਚ ਆ ਕੇ ਇਸ ਸ੍ਰਿਸ਼ਟੀ ਦੇ ਜੀਆਂ ਦਾ, ਚਾਰੇ ਖਾਣੀਆਂ ਦਾ ਉਧਾਰ ਕਰਨਾ ਹੈ, ਪਰ ਉਪਕਾਰ ਕਰਨਾ ਹੈ।
ਜਾਈਏ ਫਿਲਮ ਜੀ, ਫਿਲਮ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਇਹ ਪਰ ਉਪਕਾਰ ਜੋ ਹੈ ਉਹ ਕਰਤਾ ਪੁਰਖ ਆਪ ਕਰਦੇ ਹਨ ਤੇ ਇਸ ਕਰਤਾ ਪੁਰਖ ਦੀ ਪਰਿਭਾਸ਼ਾ ਜਾਂ ਕਰਤਾ ਪੁਰਖ ਬਾਰੇ ਜੋ ਪ੍ਰਵਚਨ ਗੁਰੂ ਨਾਨਕ ਦੇਵ ਜੀ ਨੇ ਕਹੇ, ਆਏ ਨਾ ਜਾਏ ਪ੍ਰਭ ਕਿਰਪਾਲਾ।
ਨਾ ਉਹ ਆਉਂਦਾ ਹੈ ਤੇ ਨਾ ਹੀ ਜਾਂਦਾ ਹੈ। ਕਹਿਣ ਤੋਂ ਭਾਵ ਇਹ ਹੈ ਕਿ ਨਾ ਜਨਮ ਧਾਰਦਾ ਹੈ ਤੇ ਨਾ ਹੀ ਉਹ ਮਰਨ ਦੇ ਸਿਲਸਿਲੇ ਵਿੱਚ ਆਉਂਦਾ ਹੈ, ਪੈਂਦਾ ਹੈ। ਭਾਵ ਨਾ ਜੰਮਦਾ ਹੈ ਤੇ ਨਾ ਮਰਦਾ ਹੈ। ਸਿਰਫ ਉਹ ਪ੍ਰਭੂ ਹੈ। ਉਹ ਸਿਰਫ ਇਸ ਸ੍ਰਿਸ਼ਟੀ ਦੇ ਜੋ ਜੀਵ ਨੇ ਉਹਨਾਂ ਲਈ ਕਿਰਪਾਲੂ ਬਣ ਕੇ ਆਉਂਦਾ ਹੈ, ਉਹਨਾਂ ਦਾ ਉਧਾਰ ਕਰਦਾ ਹੈ, ਉਹਨਾਂ ਦਾ ਪਰ ਉਪਕਾਰ ਕਰਦਾ ਹੈ, ਕਿਉਂਕਿ ਉਹ ਸ੍ਰਿਸ਼ਟੀ ਦੇ ਕਣ ਕਣ ਵਿੱਚ ਸਮਾਇਆ ਹੋਇਆ ਹੈ, ਰਵਿਆ ਹੋਇਆ ਹੈ। ਸਤਿਗੁਰੂ ਨਾਨਕ ਦੇਵ ਜੀ, ਤੂੰ ਕਰਤਾ ਪੁਰਖ ਅਗੰਮ ਹੈ, ਰਵਿਆ ਸਭ ਠਾਈ। ਜ਼ਰੇ ਜ਼ਰੇ ਵਿੱਚ, ਕਣ ਕਣ ਵਿੱਚ ਉਹ ਰਵਿਆ ਹੋਇਆ ਹੈ। ਇਸੇ ਲਈ ਰਵਿਆ ਹੋਇਆ ਹੈ ਕਿਉਂਕਿ ਉਸਨੇ ਹੀ ਇਸ ਸ੍ਰਿਸ਼ਟੀ ਦੀ ਸਾਜਨਾ ਕੀਤੀ ਹੈ। ਉਹ ਸ੍ਰਿਸ਼ਟੀ ਦੀ ਸਾਜਨਾ ਕਰਨ ਵਾਲਾ ਵੀ ਹੈ। ਕਰਤਾ ਪੁਰਖ ਜੋ ਹੈ, ਜੋ ਅਜੂਨੀ ਹੈ, ਸਵੈਭੰਗ ਹੈ, ਉਹ ਇਸ ਸ੍ਰਿਸ਼ਟੀ ਦੀ ਸਾਜਨਾ ਵੀ ਕਰਦਾ ਹੈ। ਸਤਿਗੁਰੂ ਜੀ ਲਿਖਦੇ ਨੇ, ਤੂੰ ਕਰਤਾ ਪੁਰਖ ਅਗੰਮ ਹੈ, ਆਪ ਸ੍ਰਿਸ਼ਟ ਉਪਾਤੀ। ਜਿਸ ਨੇ ਇਹ ਆਪ ਸ੍ਰਿਸ਼ਟ ਜਾਂ ਇਹ ਬ੍ਰਹਿਮੰਡ ਦੇ ਵਿੱਚ ਚਾਰੇ ਖਾਣੀਆਂ, ਇਹ ਸੰਸਾਰ ਨੂੰ ਪੈਦਾ ਕੀਤਾ ਹੈ, ਉਹ ਕਰਤਾ ਪੁਰਖ ਹੈ, ਉਹ ਅਜੂਨੀ ਹੈ, ਉਹ ਕੋਈ ਜੂਨ ਨਹੀਂ ਧਾਰਨ ਕਰਦਾ, ਉਹ ਸਵੈਭੰਗ ਹੈ। ਸੋ ਅਜੂਨੀ ਹੋਣਾ, ਸਵੈਭੰਗ ਭਾਵ ਸਵੈ ਪ੍ਰਕਾਸ਼ ਹੋਣਾ, ਇੱਕ ਓੰਕਾਰ ਦੀ ਸਥਿਤੀ ਜਾਂ ਇੱਕ ਓੰਕਾਰ ਨੂੰ ਪ੍ਰਗਟ ਕਰਦਾ ਹੈ। ਸਿਰਫ ਇੱਕ ਓੰਕਾਰ ਹੈ ਜੋ ਗਰਭ ਧਾਰਨ ਨਹੀਂ ਕਰਦਾ, ਇਹ ਉਹ ਪਰ ਉਪਕਾਰ ਕਰਦਾ ਹੈ। ਜਨ ਪਰ ਉਪਕਾਰੀ ਆਏ। ਅਜੂਨੀ ਦੀ ਜਿਹੜਾ ਜੂਨ ਧਾਰਨ ਨਹੀਂ ਕਰਦਾ, ਸਵੈ ਪ੍ਰਕਾਸ਼ ਹੈ, ਉਸ ਬਾਰੇ ਸਤਿਗੁਰੂ ਅਮਰਦਾਸ ਜੀ ਦਾ ਪ੍ਰਵਚਨ ਹੈ, ਹਰ ਅਗਮ ਅਗੋਚਰ ਅਨਾਥ ਅਜੂਨੀ। ਹਰ ਅਗਮ ਅਗੋਚਰ ਅਨਾਥ ਅਜੂਨੀ।
ਉਹ ਜੂਨ ਵਿੱਚ ਨਹੀਂ ਆਉਂਦਾ। ਤੇ ਇਹ ਜੋ ਜੂਨ ਵਿੱਚ ਨਹੀਂ ਆਉਂਦਾ, ਉਹ ਸੇਵਕ ਨਹੀਂ ਹੈ, ਉਹ ਠਾਕਰ ਹੈ, ਉਹ ਅਕਾਲ ਪੁਰਖ ਹੈ, ਪਰਮਾਤਮਾ ਹੈ, ਕਰਤਾ ਪੁਰਖ ਹੈ, ਇਸ ਧਰਤੀ ਦੇ ਜੀਵਾਂ ਦਾ ਰਖਵਾਲਾ ਹੈ, ਹਰ ਅੰਤਰ ਬਾਹਰ ਸੰਗ ਰਖਵਾਲਾ, ਕਿਉਂਕਿ ਉਸਨੇ ਇਸ ਸ੍ਰਿਸ਼ਟੀ ਦੀ ਸਾਜਨਾ ਕੀਤੀ ਹੈ ਤੇ ਇਸ ਲਈ ਉਹ ਅਬਿਨਾਸੀ ਵੀ ਹੈ। ਤੇ ਪ੍ਰਭੂ ਅਬਿਨਾਸੀ ਇੱਕ ਓੰਕਾਰ, ਜਦੋਂ ਉਹ ਅਬਿਨਾਸੀ ਹੈ, ਇੱਕ ਓੰਕਾਰ ਹੈ, ਠਾਕਰ ਹੈ ਤੇ ਇਸ ਗ੍ਰਹਿ ਦਾ ਸੁਆਮੀ ਹੈ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ, ਤੂੰ ਠਾਕਰ ਇਹ ਗ੍ਰਹਿ ਸਭ ਤੇਰਾ। ਠਾਕਰ ਹੋਣ ਨਾਤੇ, ਸੁਆਮੀ ਹੋਣ ਨਾਤੇ, ਕਰਤਾ ਪੁਰਖ ਹੋਣ ਨਾਤੇ, ਅਜੂਨੀ ਹੋਣ ਨਾਤੇ ਇਹ ਗ੍ਰਹਿ ਉਸਦਾ ਹੈ, ਇਹ ਗ੍ਰਹਿ ਉਸਦਾ ਹੈ। ਇੱਕ ਹੋਰ ਪ੍ਰਵਚਨ ਹੈ ਜਿਹੜਾ ਕਿ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪ੍ਰਭੂ ਸੰਸਾਰ ਉਪਾਇ ਕੈ ਵਸ ਆਪਣੇ ਕੀਤਾ। ਸੰਸਾਰ ਉਸਨੇ ਹੀ ਉਤਪੰਨ ਕੀਤਾ ਹੈ ਤੇ ਉਹ ਇਸ ਸੰਸਾਰ ਨੂੰ ਆਪਣੇ ਆਪ ਹੀ ਚਲਾ ਰਿਹਾ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਵਾਸ ਕਰਦਾ ਹੈ ਤੇ ਕਰਨ ਕਰਾਵਣ ਹਾਰ ਹੈ। ਇਸ ਲਈ ਉਹ ਅਜੂਨੀ, ਸੈਭੰ, ਕਰਤਾ ਪੁਰਖ ਹੈ। ਜਦੋਂ ਅਸੀਂ ਇਹ ਚਾਰੇ ਖਾਣੀਆਂ ਕਿਸੇ ਵੀ ਦਾਤ ਲਈ ਇੱਛਾ ਕਰਦੇ ਹਾਂ ਤਾਂ ਅਸੀਂ ਉਸ ਕਰਤਾ ਪੁਰਖ, ਉਸ ਸੁਆਮੀ ਅੱਗੇ ਅਰਦਾਸ ਕਰਦੇ ਹਾਂ। ਅਰਦਾਸ ਤੂੰ ਠਾਕਰ ਤੁਮ ਪੈ ਅਰਦਾਸ। ਉਸੇ ਨੂੰ ਅਰਦਾਸ ਕਰਦੇ ਹਾਂ ਜਿਹੜਾ ਠਾਕਰ ਹੈ, ਸੁਆਮੀ ਹੈ, ਕਰਤਾ ਪੁਰਖ ਹੈ, ਅਜੂਨੀ ਹੈ ਤੇ ਜਿਹੜਾ ਜਨਮ ਤੇ ਮਰਨ ਦੇ ਵਿੱਚ ਨਹੀਂ ਆਉਂਦਾ। ਅਸੀਂ ਉਸੇ ਦੀ ਹੀ ਸੇਵਾ ਕਰਦੇ ਹਾਂ ਤੇ ਉਸੇ ਨੂੰ ਹੀ ਸਿਮਰਨ ਕਰਦੇ ਹਾਂ।
ਅਵਰ ਦੂਜਾ ਕਿਉ ਸੇਵੀਐ ਜੰਮੇ ਤੇ ਮਰ ਜਾਏ। ਜਨਮ ਤੇ ਜੰਮ ਕੇ ਜਿਹੜਾ ਮਰਦਾ ਹੈ, ਉਸ ਦੀ ਸੇਵਾ, ਉਸ ਦਾ ਸਿਮਰਨ ਕਰਨ ਦੀ ਕੋਈ ਸਾਨੂੰ ਲੋੜ ਨਹੀਂ ਪੈਂਦੀ, ਕਿਉਂਕਿ ਜੇਕਰ ਅਸੀਂ ਪਰਮ ਪਦ ਪਾਉਣਾ ਹੈ ਤਾਂ ਅਸੀਂ ਕਰਤਾ ਪੁਰਖ ਜੋ ਅਜੂਨੀ ਹੈ, ਸਵੈਭੰਗ ਹੈ, ਉਸੇ ਨੂੰ ਹੀ ਧਿਆਉਣਾ ਹੈ। ਗੁਰੂ ਨਾਨਕ ਦੇਵ ਜੀ ਪ੍ਰਵਚਨ ਕਰਦੇ ਨੇ, ਆਏ ਨਾ ਜਾਏ ਨਾ ਦੁੱਖ ਪਾਵੇ ਨਾ ਦੁੱਖ ਦਰਦ ਸਰੀਰੇ। ਨਾ ਹੀ ਉਹ ਆਉਂਦਾ, ਨਾ ਹੀ ਉਹ ਜਾਂਦਾ ਤੇ ਨਾ ਹੀ ਉਹ ਦੁੱਖ ਪਾਉਂਦਾ ਤੇ ਨਾ ਹੀ ਦੁੱਖ ਦਰਦ ਕੋਈ ਸਰੀਰ ਨੂੰ ਹੁੰਦਾ, ਕਿਉਂਕਿ ਉਹ ਸਰੀਰ ਨਹੀਂ ਹੈ, ਸਰੀਰ ਨਹੀਂ ਹੈ। ਰੂਪ ਨਾ ਰੰਗ ਨਾ ਰੇਖ ਤਿਉ ਗੁਣ ਤੇ ਪ੍ਰਭ ਭਿੰਨ। ਉਹ ਅਜੂਨੀ ਹੈ, ਸਵੈਭੰਗ ਹੈ, ਕਰਤਾ ਪੁਰਖ ਹੈ। ਸੋ ਅੱਜ ਅਸੀਂ ਤੁਹਾਡੇ ਨਾਲ ਮੂਲ ਮੰਤਰ ਵਿੱਚ ਦਰਜ ਅਜੂਨੀ ਸੈਭੰ ਗੁਰ ਪ੍ਰਸਾਦ ਬਾਰੇ ਵਿਖਿਆਨ ਕਰ ਰਹੇ ਸੀ। ਗੁਰਬਾਣੀ ਵਿੱਚੋਂ ਹੀ ਕੁਝ ਉਦਾਹਰਨਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਸਾਂਝੀਆਂ ਕਰਦੇ ਹੋਏ ਅਸੀਂ ਗੁਰਪ੍ਰਸਾਦ ਦੀ ਜੋ ਕਿਰਪਾ ਦ੍ਰਿਸ਼ਟੀ ਹੈ, ਕਰਤਾ ਪੁਰਖ ਦੇ ਕੋਲ ਹੈ, ਉਸ ਨੂੰ ਤੁਹਾਡੇ ਨਾਲ ਸਾਂਝਾ ਕੀਤਾ ਹੈ। ਗੁਰਪ੍ਰਸਾਦ ਪਰਮ ਪਦ ਪਾਇਆ। ਜਦੋਂ ਕਰਤਾ ਪੁਰਖ ਆਪਣੀ ਕਿਰਪਾਲਤਾ ਕਰਦੇ ਨੇ, ਕਿਰਪਾ ਦ੍ਰਿਸ਼ਟੀ ਕਰਦੇ ਨੇ, ਤਾਂ ਇਸ ਧਰਤੀ ਦੀਆਂ ਖਾਣੀਆਂ ਨੂੰ ਵੀ ਪਰਮ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ, ਮੁਕਤੀ ਜਾਂ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰੰਤੂ ਅਸੀਂ ਇਹ ਜਿਹੜੀ ਅਰਦਾਸ ਉਸ ਅੱਗੇ ਕਰਦੇ ਹਾਂ ਜੋ ਅਜੂਨੀ ਹੈ, ਜੋ ਸਵੈਭੰਗ ਹੈ, ਉਹ ਕਰਤਾ ਪੁਰਖ ਹੈ, ਜੋ ਇੱਕ ਓੰਕਾਰ ਹੈ। ਇਸ ਲਈ ਪੰਚਮ ਪਾਤਸ਼ਾਹ ਦਾ ਪ੍ਰਵਚਨ ਫਿਰ ਦੁਹਰਾਉਂਦੇ ਹਾਂ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਸਤਿ ਸ੍ਰੀ ਅਕਾਲ। ਅਸੀਂ ਤੁਹਾਡੇ ਨਾਲ 6 ਹਿੱਸਿਆਂ ਵਿੱਚ ਵੀਡੀਓ ਬਣਾ ਕੇ ਮੂਲ ਮੰਤਰ ਦੀ ਵਿਆਖਿਆ ਗੁਰਬਾਣੀ ਦੇ ਪਦਾਂ ਅਨੁਸਾਰ ਕੀਤੀ ਹੈ।
ਆਸ ਹੈ ਤੁਹਾਨੂੰ ਪਸੰਦ ਆਏਗੀ। ਜੇਕਰ ਤੁਹਾਨੂੰ ਚੰਗੀ ਲੱਗੇ, ਪਸੰਦ ਆਵੇ, ਤਾਂ ਗੁਰੂ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਤੁਸੀਂ ਇਸ ਨੂੰ ਅੱਗੇ ਸ਼ੇਅਰ ਕਰਨਾ ਜੀ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ।